ਖਾਲਸਾ ਸਾਜਨਾ ਦਿਵਸ ਦੇ ਇਸ ਮੌਕੇ ਤੱਕ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਸਾਖੀ ਦੀ ਵਿਧਾਈ ਦੇਣ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ 2019 ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਕੇਂਦਰ ਸਰਕਾਰ ਨੇ ਮੰਨੀ ਸੀ ਸ਼ਰਤ ਪਰ ਅੱਜ ਦੇ ਵਾਅਦੇ ਤੋਂ ਮੁੱਕਰ ਕੇ ਪੰਜਾਬ ਹਰਿਆਣਾ ਅਤੇ ਦਿੱਲੀ ਦੀਆਂ ਸਰਕਾਰਾਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਖਲਅੰਦਾਜ਼ੀ ਜੋ ਦਿੱਤੀ ਜਾ ਰਹੀ ਹੈ ਬਹੁਤ ਹੀ ਮਾੜੀ ਗੱਲ ਹੈ ਸਰਕਾਰਾਂ ਨੂੰ ਧਾਰਮਿਕ ਮਾਮਲਿਆਂ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ ਨਾਮ ਲੇਵਾ ਮਾਈ ਭਾਈ ਜਿਹੜੇ ਦੇਸ਼ ਤੇ ਵਿਦੇਸ਼ ਵਿੱਚ বাসਦੇ ਆ ਉਹਨਾਂ ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਦਾ 325 ਸਾਲਾਂ ਤੇ ਬਹੁਤ-ਬਹੁਤ ਵਧਾਈ ਦਿਨਾ ਕਾਮਨਾ ਵੀ ਕਰਦਾ ਕਿ ਅੱਜ ਤੋਂ 325 ਸਾਲ ਪਹਿਲਾਂ ਸਤਗੁਰਾਂ ਨੇ ਇੱਕ ਵੱਡੇ ਕਾਠ ਵਿੱਚੋਂ ਪੰਜ ਪਿਆਰੇ ਇਹਨਾਂ ਨੂੰ ਆਪਾਂ ਗੁਰੂ ਪਾਤਸ਼ਾਹ ਨੇ ਚੋਣ ਕੀਤੀ ਔਰ ਉਹਨਾਂ ਨੂੰ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕਰਕੇ ਸਤਗੁਰਾਂ ਨੇ ਆਪ ਵੀ ਉਹਨਾਂ ਪਾਸੋਂ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ ਸੋ ਇਹ ਇੱਕ ਸਿਧਾਂਤ ਸੀ ਪਵਿੱਤਰ ਨਿੱਖੜਮਾ ਖਾਲਸੇ ਪੰਥ ਲਈ ਕਿ ਪੰਜ ਪ੍ਰਧਾਨੀ ਦੀ ਪ੍ਰਥਾ ਸ਼ੁਰੂ ਹੋਈ ਤੇ ਪੰਜ ਖੰਡੇ ਬਾਟੇ ਦੀ ਪੌਲ ਦੇਣ ਲਈ ਗੁਰੂ ਪਾਤਸ਼ਾਹ ਦੇ ਸਨਮੁਖੂ ਕੇ ਇੱਕ ਜਥੇਦਾਰ ਚੁਣ ਕੇ ਉਹ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਜਿਹੜੇ ਵੀ ਇਸ ਦਿਹਾੜੇ ਤੇ ਆਉਂਦੇ ਉਹਨਾਂ ਸਾਰਿਆਂ ਨੂੰ ਉਹ ਪੋਲ ਦਿੱਤੀ ਜਾਂਦੀ ਮੈਂ ਜਿੱਥੇ ਵਧਾਈ ਦਿਨਾ ਉਥੇ ਕੌਮ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਆਪਾਂ ਅਮਰਤਾਰੀ ਹੋਈਏ ਇਹੋ ਸਤਿਗੁਰਾਂ ਦਾ ਸਾਨੂੰ ਸੰਦੇਸ਼ ਹੈ ਦੂਸਰੀ ਬੇਨਤੀ ਇਹ ਆ ਕਿ 325 ਸਾਲਾਂ ਤੇ ਪੰਜ ਸਿੰਘ ਸਹਿਬਾਨ ਵੱਲੋਂ ਔਰ ਜਥੇਦਾਰ ਸ਼੍ਰੀ ਕਾਲ ਤੱਕ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਵੱਲੋਂ ਇਹ ਹਦੇਸ਼ ਹੋਇਆ ਸੀ ਕਿ ਸਮੁੱਚੀ ਕੌਮ 325 ਸਾਲਾ ਖਾਲਸਾ ਸਾਜਨਾ ਦਿਵਸ ਨੂੰ ਆਪਣੇ ਘਰਾਂ ਦੇ ਉੱਤੇ ਆਪਣੇ ਦਫ਼ਤਰਾਂ ਦੇ ਉੱਤੇ ਆਪਣੇ ਕਾਰੋਬਾਰਾਂ ਦੇ ਉੱਤੇ ਤੇ ਭਾਵੇਂ ਗੁਰਦੁਆਰਾ ਸਹਿਬਾਨ ਦੇ ਵਿੱਚ ਪਹਿਲਾਂ ਵੀ ਖੰਡੇ ਤੇ ਨਿਸ਼ਾਨ ਸਾਹਿਬ ਸਜੋਬਤ ਆ ਇਹ ਖਾਲਸਾਈ ਦੇਖ ਵਾਲੇ ਉਹ ਨਿਸ਼ਾਨ ਸਾਹਿਬ ਸਜੋਬਤ ਕੀਤੇ ਜਾਣ ਉਹ 13 ਬਸਾਖੀ ਤੱਕ ਨਹੀਂਗਾ ਉਹ ਸਾਰੇ ਖਾਲਸਾ ਪੰਥ ਨੂੰ ਆਦੇਸ਼ ਆ ਇਹ ਉਹ ਨਿਰੰਤਰ ਕਿਉਂਕਿ ਹਰ ਇੱਕ ਦਾ ਇੱਕ ਉਸੂਲ ਹੁੰਦਾ ਤੇ ਸਿੱਖ ਪੰਥ ਦਾ ਇਹ ਅਸੂਲ ਆ ਜਿੱਥੇ ਨਿਸ਼ਾਨ ਸਾਹਿਬ ਝੁਲਦਾ ਉਹਦਾ ਮਤਲਬ ਕਿ ਇਹ ਸਾਰਿਆਂ ਲਈ ਸਾਂਝਾ ਜਿੱਥੇ ਕੋਈ ਵੀ ਆ ਸਕਦਾ ਕਿਸੇ ਲਈ ਕੋਈ ਰੁਕਾਵਟ ਨਹੀਂ ਸੋ ਮੈਂ ਸਾਰੀ ਸਮੂਚੀ ਸੰਗਤ ਨੂੰ ਬੇਨਤੀ ਕਰਦਾ ਸਿੱਖ ਭਾਈਚਾਰੇ ਨੂੰ ਕਿ ਇਹ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਵਿਸਾਖੀ ਤੱਕ ਨਹੀਂ ਇਹ ਜੇ ਸਦਾ ਵਾਸਤੇ ਚੁਲਾਣਾ ਤਾਂ ਵਧੀਆ ਹੋਵੇ ਹਰ ਘਟੋ ਘਟ ਇੱਕ ਸਾਲ ਆਪਣੇ ਇਹ ਮਾਰਕ ਆਫ ਰਿਸਪੈਕਟ ਗੁਰੂ ਦਸਮ ਪਾਤਸ਼ਾਹ ਜੀ ਨੂੰ ਸਮਰਪਿਤ ਹੋ ਕੇ ਜਿਹੜੇ ਉਹ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਚੁਲਾਏ ਜਾਣ ਦੂਸਰੀ ਬੇਨਤੀ ਆ ਕਿ ਲੰਬੇ ਅਰਸੇ ਤੋਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਪੰਦੀ ਸਿੰਘਾਂ ਦੀ ਰਿਹਾਈ ਦੀ ਲੜਾਈ ਲੜਦੀ ਆ ਰਹੀ ਹੈ ਔਰ ਇਹ ਅਸੀਂ ਕੋਈ ਇਨਸਾਫ ਨਹੀਂ ਮੰਗਦੇ ਕੇਵਲ ਤਾਂ ਕੇਵਲ ਜਿਹੜੀ 2019 ਦੇ ਵਿੱਚ ਸਾਹਿਬਾਂ ਦੇ ਧੰਨ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਨੋਟੀਫਿਕੇਸ਼ਨ ਕੀਤੀ ਗਈ ਸੀ ਭਾਈ ਰਾਜੋਵਾਨੇ ਦੀ ਸਜ਼ਾ ਮਾਫ ਸਜ਼ਾ ਮਾਫ ਕੇਂਦਰ ਸਾਇੰਸ ਵਿਭਾਗ ਦੀ 10 ਸੈਂਟੈਂਸ ਜਿਹੜੀ ਉਹ ਮਾਫ ਕਰਕੇ ਲਾਈਵ 'ਚ ਤੇ ਗੁਰਦੀਪ ਸਿੰਘ ਭਾਈ ਗੁਰਦੀਪ ਸਿੰਘ ਖੜਾ ਤੇ ਭਾਈ ਦਵਿੰਦਰਪਾਲ ਸਿੰਘ ਕੋਲ ਉਹਨਾਂ ਦੀ ਜਿਹੜੀ ਆ ਉਹ ਮਾਫੀ ਦਿੱਤੀ ਜਾਊਗੀ ਪਰ ਅੱਜ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਭਾਈ ਗੁਰਮੀਤ ਸਿੰਘ ਪਟਿਆਲੇ ਵਾਲਾ ਜਿਹੜੇ ਵਿਚਾਰੇ ਦੇ ਘਰ ਇੱਕ ਵਿਰਧ ਮਤਾ ਆ। ਵਿਆਹ ਵੀ ਸਾਰਾ ਜੇਲ੍ਹ ਦੇ ਪਿੱਛੇ ਵਿਆਹ ਵੀ ਨਾ ਹੋਇਆ। ਉਹਦੀ ਮੋੜ ਇਹ ਕੈਨਸਲ ਕਰਕੇ ਪ੍ਰੋਲ ਉਹ ਮੋੜ ਜੇਲ੍ਹ ਵਿੱਚ ਧੱਕ ਦਿੱਤੇ ਆ। ਇਹ ਸਾਡੇ ਵੱਡੇ ਗਿਲੇ ਵੀ ਆ। ਔਰ ਜਿ세 ਸੈਂਟਰ ਸਰਕਾਰ ਤੇ ਗਿਲੇ ਆ। ਉਸੇ ਪੰਜਾਬ ਦੀ ਸਰਕਾਰ ਤੇ ਵੀ ਗਿਲੇ ਆ ਕਿ ਕਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਵਿੱਚ ਜਿਹੜੀ 103 ਸਾਲਾਂ 'ਚ ਕਦੇ ਕਿਸੇ ਨੇ ਕਿਸਾਕੀ ਨਹੀਂ ਕੀਤੀ। ਉਹਦੇ ਵਿੱਚ ਦਖਲਅੰਦਾਜ਼ੀ ਕੀਤੀ। ਤੋਂ ਇਦਾਂ ਹੀ ਆ ਪਿੱਛੇ ਹਰਿਆਣੇ ਦੇ ਵਿੱਚ ਜਿਹੜੇ ਆ ਲਗਾਤਾਰ ਤਿੰਨ ਚਾਰ ਦਿਨ ਦਾ ਮੈਂ ਸੁਣ ਰਿਹਾ ਕਿ ਕਿਵੇਂ ਉਥੇ ਇੱਕ ਦੂਏ ਦੇ ਖਿਲਾਫ ਭਰ ਕੇ ਗੰਦ ਦੇ ਟੋਕਰੇ ਸਿੱਟੇ ਜਾ ਰਹੇ ਸਰਕਾਰ ਨੇ ਉਹ ਖਾਤੇ ਸੀਲ ਕਰਤੇ ਆ ਏਮਪਲਾਈਜ਼ ਬਿਗਾਰਿਆਂ ਦੇ ਪੱਲੇ ਤਨਖਾਹਾਂ ਨਹੀਂ ਤੇ ਜਦ ਅਸੀਂ ਪਹਿਲਾਂ ਵੀ ਕਿਹਾ ਸੀਗਾ ਵੀ ਤੁਸੀਂ ਅਕਾਲ ਤਖਤ ਦੀ ਤਾਬਿਆ ਆ ਕੇ ਕਮੇਟੀ ਬਣਾਓ ਜੇ ਬਣਾਉਣੀ ਵੀ ਪਰ ਸ਼ੋਮਣੀ ਕਮੇਟੀ ਇਹਨੂੰ ਮਾਨਤਾ ਨਹੀਂ ਦਿੰਦੀ ਪਰ ਅੱਜ ਜੋ ਅਸੀਂ ਕਹਿੰਦੇ ਸੀ ਉਹ ਸਾਰਾ ਸਾਹਮਣੇ ਸਪੱਸ਼ਟ ਹੋ ਕੇ ਆ ਗਿਆ ਤੋਂ ਮੈਂ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਨੀ ਚਾਹਨਾ ਕਿ ਕਦੇ ਵੀ ਧਰਮ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਕਰੋਗੇ ਉਹਦਾ ਫਿਰ ਨੁਕਸਾਨ ਹੋਊਗਾ ਕਿਉਂਕਿ ਸਿੱਖ ਪੰਥ ਕਦੇ ਵੀ ਕਿਸੇ ਦੇ ਧਰਮ ਦੇ ਵਿੱਚ ਤਰਫੰਦਾਜ਼ੀ ਨਹੀਂ ਕਰਦਾ ਸਤਿਕਾਰ ਕਰਦਾ ਐਵੇਂ ਦਿੱਲੀ ਦੀ ਕਮੇਟੀ 'ਚ ਕਿਵੇਂ ਹੋਇਆ ਮੈਂ ਵੱਡੇ ਢੰਗਾਈ 'ਚ ਨਾ ਜਾਵਾਂ ਇਦਾਂ ਹੀ ਹਜ਼ੂਰ ਸਾਹਿਬ ਦੇ ਵਿੱਚ ਕੀ ਹੋਇਆ ਤੋਂ ਐਵੇਂ ਹੀ ਹੁਣ ਪੰਜਾਬ ਦੇ ਵਿੱਚ ਵੀ ਯਤਨ ਕੀਤਾ ਜਾ ਰਿਹਾ ਆਉਂਦੀ ਚੋਣ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਲਈ ਉਹਦੇ ਲਈ ਗੋਂਦਾ-ਗੋਦੀਆ ਜਾ ਰਹੀਆਂ ਹਨ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿਵੇਂ ਸਿਧਾਂਤਕ ਤੌਰ ਤੇ ਸਿੱਖਣਾ ਉਹਦੇ ਲਈ ਵੀ ਗੌਂਦਾ ਗਣੀਆਂ ਜਾ ਰਹੀਆਂ। ਸੋ ਸਿਰ ਕੌਮ ਨੂੰ ਸਮੁੱਚੇ ਤੌਰ ਤੇ ਬੇਨਤੀ ਕਰਦਾ ਇੱਕ ਸਾਹ ਕੱਤਰ ਹੋਈਏ। ਲਓ ਅੱਜ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਕਿਸੇ ਦੀ ਮੰਗ ਦੀ ਲੋੜ ਨਹੀਂ ਪੈਣੀ। ਮੰਗ ਆਪਣੇ ਆਪ ਹੀ ਤੁਹਾਡੇ ਕੋਲ ਪੂਰੀ ਹੋ ਜਾਊਗੀ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਸਮਾਂ ਜਿਹੜਾ ਆ ਆ ਕੱਤਰ ਹੋਣ ਦਾ ਆ ਤੇ ਜਦੋਂ ਵੀ ਖਾਲਸਾ ਪੰਥ ਇਕੱਠਾ ਹੋਇਆ ਉਦੋਂ ਪ੍ਰਾਪਤੀਆਂ ਹੋਈਆਂ। ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ। ਸੋ ਮੈਂ ਜਿੱਥੇ ਅੱਜ ਵਧਾਈ ਵੀ ਦਿਨ ਉਥੇ ਇਹ ਸਰਕਾਰ ਨੂੰ ਵੀ ਚਾਹਣਾ ਜਿਹੜੇ ਧਾਰਮਿਕ ਕਾਰਜ ਆ ਪਿੱਛੇ ਆਨੰਦਪੁਰ ਸਾਹਿਬ ਦਾ ਆਪਾਂ ਹੋਲਾ ਮਹੱਲਾ ਮਨਾ ਕੇ ਹਟੇ ਉਹ ਕਿਵੇਂ ਮਹਾਪੁਰਸ਼ਾਂ ਨੇ ਆਨੰਦਗੜ੍ਹ ਕਿਲੇ ਵਾਲਿਆਂ ਨੇ ਉਹ ਛੜਕ ਚੌੜ ਕੀਤੀ ਇੱਕ ਬਜੜੀ ਦੀ ਉਥੇ ਟੋਕਰੀ ਨਹੀਂ ਸੱਟੇ ਸਕੇ ਜਿਹੜੀ ਖਾਲਸੇ ਦੀ ਜਨਮ ਭੂਮੀ ਆ ਆ ਹੁਣ ਵੀ ਮੈਂ ਇੱਥੇ ਦੇਖਦਾ ਇੱਕ ਆ ਜ਼ਰੂਰ 메ਨ ਰੋਡ ਦੇ ਉੱਤੇ ਜਿਹੜੀ ਆ ਉਹ ਜ਼ਰੂਰੀ ਨਹੀਂ ਉਹ ਪ੍ਰੀਮਿਕਸ ਜਿਹੜੀ ਪਾਈ ਆ ਪਰ ਬਾਕੀ ਛੜਕੰਦਾ ਜੋ ਹਾਲ ਆ ਬਸ ਹਮਨਾਂ ਸਰਕਾਰ ਹਰ ਇੱਕ ਪੱਖ ਤੋਂ ਜਿਹੜੀ ਆ ਫੇਲ ਹੋਈ ਖਾਸ ਕਰਕੇ ਧਾਰਮਿਕ ਜਦੋਂ ਸਾਡੇ ਆਉਂਦੇ ਇਤਿਹਾਸਿਕ ਜੋੜ ਮੇਲੇ ਤਾਂ ਤਾਂ ਹਰ ਇੱਕ ਦਾ ਜੋਰ ਹੁੰਦਾ ਸਰਕਾਰ ਦਾ ਭਈ ਸੰਗਤਾਂ ਨੇ ਆਉਣਾ ਆ ਤੇ ਕੋਈ ਨਾ ਕੋਈ ਇਹਤ ਕਰ ਦਈਏ ਆ ਪਿੱਛੇ ਸੀਬ ਰੇਈ ਦਾ ਖਾਡਾ ਸੀਗਾ ਉਹ ਵੀ ਆਪ ਹੀ ਸਾਨੂੰ ਆਪਣੇ ਕੋਲ ਹੀ ਕਰਨਾ ਪਿਆ ਸੋ ਮੈਂ ਸਮਝਦਾ ਭਈ ਅੱਜ ਦੇ ਦਿਹਾੜੇ ਦੇ ਉੱਤੇ ਸਮੁੱਚੀ ਕੌਮ ਇੱਕ ਅਕਾਲ ਤਖਤ ਦੀ ਸਰਪ੍ਰਸਤੀ ਹੇਠਾਂ ਖੜੇ ਹੋਣ ਤੇ ਜਿਹੜੇ ਕੋਈ ਮੁੱਦੇ ਨਹੀਂ ਰਹਣੇ ਫੇਰ ਆ ਬੋਲਣ ਦੀਆਂ ਵੀ ਲੋੜਾਂ ਨਹੀਂ ਪੈਣੀਆਂ ਆਪਣੇ ਆਪ ਹੀ ਸਾਰੇ ਹੱਲ ਹੋ ਜਾਣਗੇ। ਸੋ ਸਾਰੇ ਕਾਮ ਨੂੰ ਬਹੁਤ-ਬਹੁਤ ਵਧਾਈ ਦਿੰਦਾ।